ਦੇਸ਼ ਦੇ ਵਿੱਤ ਮੰਤਰੀ nirmlasitaraman ਦੇਸ਼ ਦਾ ਆਮ ਬਜਟ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਛੱਬੀ ਤੱਕ ਪੇਸ਼ ਅੱਜ ਕਰਨਗੇ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗਰੀਬਾਂ, ਮੱਧਵਰਗੀ ਤੇ ਔਰਤਾਂ ਨੂੰ ਵਿਸ਼ੇਸ਼ ਰਿਆਇਤ ਦੇਣ ਦੇ ਸੰਕੇਤ ਦਿੱਤੇ ਹਨ। ਅੱਜ ਪੇਸ਼ ਹੋਣ ਜਾ ਰਹੇ ਬਜਟ ਵਿੱਚ ਦੇਸ਼ ਦੀ ਜੀਡੀਪੀ, ਰੋਜ਼ਗਾਰ, ਮਹਿੰਗਾਈ, ਪੀਐਮ ਆਵਾਸ ਯੋਜਨਾ, ਹਾਈਵੇ ਤੇ ਜਲ ਮਿਸ਼ਨ, ਟ੍ਰੇਨ ਨੈਟਵਰਕ, ਕ੍ਰਿਸ਼ੀ ਸੈਕਟਰ, ਸਰਵਿਸ ਸੈਕਟਰ ਤੇ ਇਲੈਕਟ੍ਰਿਕ ਵਾਹਨਾਂ ਦੇ ਨਾਲ ਸਰਕਾਰੀ ਖਰਚ ਤੇ ਵੀ ਸਭ ਦੀ ਨਜ਼ਰ ਰਹੇਗੀ। ਨਵੀਂ ਟੈਕਸ ਪ੍ਰਣਾਲੀ ਤੇ ਟੈਕਸ ਵਿੱਚ ਵੀ ਪੰਜ ਲੱਖ ਦੀ ਛੋਟ ਦੀ ਉਮੀਦ ਹੈ। ਪੇਸ਼ ਹੋਣ ਜਾ ਰਹੇ ਬਜਟ ਤੋਂ ਪੰਜਾਬ ਦੇ ਲੋਕਾਂ ਨੂੰ ਹੋਰ ਕੀ ਹਨ ਉਮੀਦਾਂ, ਆਓ ਵੇਖਦੇ ਹਾਂ ਮੋਗਾ ਤੋਂ ਬਿੱਟੂ ਪੂਰਬਾ ਦੇ ਨਾਲ fatafattv ਲਈ। ਤੁਹਾਨੂੰ ਵੀ ਇਸ ਬਜਟ ਤੋਂ ਕੀ ਉਮੀਦਾਂ ਹਨ, ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਮਨਾਵਾ ਜੀ।
ਹਰਜੀਤ ਸਿੰਘ ਜੀ, ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਹੈਗਾ। ਆਮ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਹੈਗੀਆਂ, ਉਹਨਾਂ ਬਾਰੇ ਚਾਨਣਾ ਪਾਓ ਵੀ ਕਿਸ ਤਰ੍ਹਾਂ ਦੀ ਉਮੀਦ ਉਹਨਾਂ ਤੁਹਾਡੀ ਹੈਗੀ?
ਉਮੀਦਾਂ ਇਹੀ ਹੈ ਜੀ ਵੀ ਜੋ ਮਹਿੰਗਾਈ ਬਿਨਾਂ ਲਗਾਮ ਵਧੀ ਜਾਂਦੀ ਆ, ਉਹਦੇ 'ਤੇ ਠੱਲ੍ਹ ਪਾਈ ਜਾਵੇ। ਸਾਡੀ ਤਾਂ ਇਹੀ ਰਿਕੁਐਸਟ ਆ ਸਾਡੀ ਫਾਈਨੈਂਸ ਮਿਨਿਸਟਰ ਸਾਹਿਬਾ ਜੀ ਨੂੰ ਕਿ ਇਸ ਮਹਿੰਗਾਈ ਨੂੰ ਪ- ਬਿਲਕੁਲ ਰੋਕਿਆ ਜਾਵੇ, ਕਿਉਂਕਿ ਜਿਹਦੇ ਨਾਲ ਸਾਡੇ ਜਿਹੜੀਆਂ ਮੱਧ ਵਰਗੀ ਪਰਿਵਾਰ ਆ, ਉਹ ਇਹਦੇ ਨਾਲ ਬਹੁਤ ਜ਼ਿਆਦਾ ਪੀੜੇ ਗਏ ਆ। ਬਹੁਤ ਜ਼ਿਆਦਾ ਸਾਡਾ ਜਿਹੜਾ ਰਸੋਈ ਦਾ ਬਜਟ ਆ, ਉਹ ਹਿੱਲ ਚੁੱਕਿਆ। ਅਤੇ ਜੋ ਕਿ ਸਿਲੰਡਰ ਪਹਿਲਾਂ ਦੇਖ ਲਓ ਕੀ ਰੇਟ ਸੀਗਾ, ਚਾਰ ਪੰਜ ਸੌ ਰੁਪਈਆ ਸੀ, ਉਦੋਂ ਵੀ ਅਸੀਂ ਕਹਿੰਦੇ ਸੀ ਇਹ ਮਹਿੰਗਾ, ਪਰ ਅੱਜ ਉਹੀ ਸਿਲੰਡਰ ਸਾਡਾ ਅੱਠ ਸੌ ਤੋਂ ਉੱਪਰ ਹੋਇਆ ਪਿਆ। ਅੱਜ ਤੁਸੀਂ ਸਾਡੀਆਂ ਦਾਲਾਂ ਦੇਖ ਲਓ, ਅੱਜ ਤੁਸੀਂ ਸਾਡੀ ਚਾਹ ਪੱਤੀ ਦੇਖ ਲਓ, ਅੱਜ ਤੁਸੀਂ ਆਟਾ ਹੀ ਦੇਖ ਲਓ, ਜੋ ਕਿ ਇੱਕ ਜ਼ਰੂਰੀ ਚੀਜ਼ ਆ, ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਆ, ਆਟਾ ਹੀ ਕਿੱਥੇ ਚਲਾ ਗਿਆ, ਚਾ ਚਾਲੀ ਰੁਪਏ ਤੋਂ ਚਾਲੀ ਰੁਪਏ ਹੋ ਗਿਆ। ਲਸਣ ਦੇਖ ਲਓ, ਜੋ ਸਾਡੀਆਂ ਡੇਲੀ ਨੀਡਸ ਆ, ਉਹ ਦੇਖ ਲਓ ਕਿੱਥੇ ਚਲੀਆਂ ਗਈਆਂ। ਸਾਡੀ ਇਹੀ ਰਿਕੁਐਸਟ ਆ ਵੀ ਇਹਦੇ ਬਾਰੇ ਜ਼ਰੂਰ ਸੋਚਿਆ ਜਾਵੇ, ਕਿਉਂਕਿ ਸਾਡਾ ਸੱਠ ਪੈਂਹਠ ਪਰਸੈਂਟ ਜਿਹੜਾ ਸਾਡਾ ਵਰਗ ਆ, ਮੀਡੀਓਕਰ ਵਰਗ ਆ, ਮੱਧ ਵਰਗੀ ਪਰਿਵਾਰ ਆ, ਉਹ ਬਹੁਤ ਇਹਦੇ ਤੋਂ ਪ੍ਰਭਾਵਿਤ ਹੋਏ ਹੋਏ ਆ, ਬਹੁਤ ਜ਼ਿਆਦਾ ਇਹਦੇ ਤੋਂ ਦੁਖੀ ਆ। ਸੋ ਇਸ ਲਈ ਸਾਡੀ ਰਿਕੁਐਸਟ ਆ ਵੀ ਇਹਦੇ ਬਾਰੇ ਜ਼ਰੂਰ ਸੋਚਿਆ ਜਾਵੇ, ਇਹ ਵੱਧਦੀ ਮਹਿੰਗਾਈ ਨੂੰ ਰੋਕਿਆ ਜਾਵੇ ਔਰ ਪ੍ਰਾਈਸ ਨੂੰ ਥੱਲੇ ਕੀਤਾ ਜਾਵੇ।
ਕੀ ਨਾਮ ਹੈ ਜੀ?
ਬਲਕਰਨ ਸਿੰਘ ਢਿੱਲੋਂ ਜੀ।
ਬਲਕਰਨ ਸਿੰਘ ਜੀ, ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਹੈਗਾ। ਤੁਸੀਂ ਮੈਡੀਕਲ ਲਾਈਨ ਦੇ ਵਿੱਚੋਂ ਕੀ ਉਮੀਦ ਕਰਦੇ ਹੋ, ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ ਹੈ?
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਮਾਨਯੋਗ ਵਿੱਤ ਮੰਤਰੀ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਮੈਡੀਕਲ ਦੇ ਵਿੱਚ ਵਿਸ਼ੇਸ਼ ਪੈਕੇਜ ਰੱਖਿਆ ਜਾਵੇ। ਵਿਸ਼ੇਸ਼ ਪੈਕੇਜ ਰੱਖ ਕੇ ਮੇਨਲੀ ਕੈਂਸਰ ਵਾਲੇ ਪੇਸ਼ੈਂਟ, ਬੋਨ ਮੈਰੋ ਵਾਲੇ ਪਾਸੇ ਅਤੇ ਗੁਰਦਿਆਂ ਵਾਲੇ ਪਾਸੇ, ਕਿਡਨੀਜ਼ ਵਾਲੇ ਪਾਸੇ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਕਿਉਂਕਿ ਅੱਜ ਬਹੁਤ ਜ਼ਿਆਦਾ ਪੇਸ਼ੈਂਟ ਵਧਿਆ ਹੋਇਆ ਇਹਨਾਂ ਤਿੰਨਾਂ ਚੋਂ ਬਿਮਾਰੀਆਂ ਦਾ। ਦੂਜੀ ਗੱਲ ਇਹ ਆ ਕਿ ਜੋ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਸ ਤਰ੍ਹਾਂ ਕਿ ਟੀ ਬੀ ਦਾ ਇਲਾਜ ਫ੍ਰੀ ਚੱਲ ਰਿਹਾ, ਐਚ I ਵੀ ਦਾ ਇਲਾਜ ਫ੍ਰੀ ਚੱਲ ਰਿਹਾ, ਉਸੇ ਤਰ੍ਹਾਂ ਕੈਂਸਰ ਦਾ ਇਲਾਜ ਵੀ ਬਿਲਕੁਲ ਫ੍ਰੀ ਹੋਣਾ ਚਾਹੀਦਾ ਅਤੇ ਜਿਹੜੀ ਕੈਂਸਰ ਦੀ ਦਵਾਈ ਆ ਬਾਹਰੋਂ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਆ, ਉਹ ਦਵਾਈ ਸਰਕਾਰੀ ਹਸਪਤਾਲਾਂ ਦੇ ਵਿੱਚ ਹੀ ਬਿਲਕੁਲ ਮੁਫਤ ਮੁਹੱਈਆ ਕਰਾਉਣੀ ਚਾਹੀਦੀ ਆ, ਜਿਸ ਵਾਸਤੇ ਵਿਸ਼ੇਸ਼ ਪੈਕ ਰੱਖਿਆ ਜਾਣਾ ਚਾਹੀਦਾ, ਕਿਉਂਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕਿ ਅਲਟਰਾਸਾਊਂਡ ਮਸ਼ੀਨਾਂ, ਡਾਇਲਸਿਸ ਮਸ਼ੀਨਾਂ ਜਾਂ ਹੋਰ ਐਕਸਰੇ ਮਸ਼ੀਨਾਂ ਆਈਆਂ ਹੋਈਆਂ ਹੁੰਦੀਆਂ ਹਨ, ਪਰ ਉਹਨਾਂ ਨੂੰ ਚਲਾਉਣ ਲਈ ਟੈਕਨੀਸ਼ੀਅਨ ਜਾਂ ਡਾਕਟਰਾਂ ਦੀ ਬਹੁਤ ਜ਼ਿਆਦਾ ਘਾਟ ਆ। ਸਰਕਾਰ ਨੂੰ ਵਿਸ਼ੇਸ਼ ਪੈਕੇਜ ਰੱਖ ਕੇ ਵਾ ਵੱਧ ਤੋਂ ਵੱਧ ਡਾਕਟਰ, ਟੈਕਨੀਸ਼ੀਅਨ ਭਰਤੀ ਕਰਨੇ ਚਾਹੀਦੇ ਆ, ਜਿਸ ਦੇ ਨਾਲ ਸਾਡੇ ਦੇਸ਼ ਦੀ ਬੇਰੁਜ਼ਗਾਰੀ ਵੀ ਘਟੂਗੀ ਅਤੇ ਆਮ ਲੋਕਾਂ ਨੂੰ ਜਦੋਂ ਸਰਕਾਰੀ ਡਾਕਟਰ ਅਤੇ ਟੈਕਨੀਸ਼ੀਅਨ ਹੋਣਗੇ ਤਾਂ ਸਿਵਲ ਹਸਪਤਾਲਾਂ ਵਿੱਚ ਜਾ ਕੇ ਇਲਾਜ ਕਰਾਉਣਾ ਵੀ ਸੌਖਾ ਹੋਊਗਾ ਅਤੇ ਆਮ ਲੋਕਾਂ ਦੀ ਕਾਰਪੋਰੇਟ ਘਰਾਣਿਆਂ ਵੱਲੋਂ ਜੋ ਲੁੱਟ ਹੋ ਰਹੀ ਆ ਵੱਡੇ ਵੱਡੇ ਹਸਪਤਾਲਾਂ ਦੇ ਥਰੂ, ਉਹ ਵੀ ਬੰਦ ਹੋਊਗੀ।
ਦੇ ਵਿੱਚ ਜਿਵੇਂ ਸਾਡੇ ਸੱਠ ਸਾਲ ਤੋਂ ਉੱਤੇ ਕਿਸਾਨਾਂ ਦੀ ਪੈਨਸ਼ਨ ਸਕੀਮ ਹੈ, ਜੇ ਹਰੇਕ ਇੱਕ ਪੀਅਨ ਤੋਂ ਲੈ ਕੇ ਉੱਚੇ ਅਧਿਕਾਰੀਆਂ ਤੱਕ, I S ਅਧਿਕਾਰੀਆਂ ਤੱਕ ਉਹਨਾਂ ਨੂੰ ਪੈਨਸ਼ਨ ਲੱਗਦੀ ਹੈ, ਅਤੇ ਖੇਤ ਦੇ ਵਿੱਚ ਸੱਠ ਸਾਲ ਕੰਮ ਕਰਨ ਵਾਲਾ ਕਿਸਾਨ ਵੀ ਪੈਨਸ਼ਨ ਦਾ ਹੱਕਦਾਰ ਆ। ਸਰਕਾਰ ਤੋਂ ਮੰਗ ਕਰਦੇ ਹਾਂ ਘੱਟੋ ਘੱਟ ਉਹਨੂੰ ਦਸ ਹਜ਼ਾਰ ਰੁਪਈਆ ਪਰ ਮੰਥ ਉਹਨੂੰ ਪੈਨਸ਼ਨ ਲਾਈ ਜਾਵੇ। ਔਰ ਜਿਹੜੀ ਕਿਸਾਨੀ ਹੈ, ਜਦੋਂ ਸਾਡੀ ਉਹ ਹੜ੍ਹ ਹੜ੍ਹ ਆ ਜਾਂਦੇ ਆ, ਸੋਕਾ ਪੈ ਜਾਂਦਾ, ਹਨੇਰੀਆਂ ਤੂਫਾਨਾਂ ਦੇ ਵਿੱਚ ਸਾਡੀ ਫਸਲ ਖਰਾਬ ਹੋ ਜਾਂਦੀ ਹੈ, ਉਹਨੂੰ ਉਹ ਬੀਮਾ ਪਾਲਿਸੀ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਸਾਡਾ ਕਿਸਾਨ ਦਾ ਨੁਕਸਾਨ ਨਾ ਹੋਵੇ। ਕੁੱਲ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਇਹਨਾਂ ਗੱਲਾਂ ਨੂੰ ਜੂਝ ਸਕੇ। ਦੂਸਰਾ, ਸਰਕਾਰ ਤੋਂ ਇੱਕ ਹੋਰ ਅਪੀਲ ਆ, ਬੇਨਤੀ ਹੈ ਵੀ ਸਾਡਾ ਜਿਹੜਾ ਸਿੱਖਿਆ ਖੇਤਰ ਹੈ ਉਹਨੂੰ ਡਿਵੈਲਪ ਕੀਤਾ ਜਾਵੇ, ਉਹਨੂੰ ਉੱਚਾ ਚੁੱਕਿਆ ਜਾਵੇ। ਜਿਹੜੇ ਸਿੱਖਿਆ ਦੇ ਨਾਲ ਹੀ ਸਾਡੇ ਕੁੱਲ ਜਿਹੜੇ ਬੱਚੇ ਆ ਜਿਹੜੇ ਅੱਜ ਵਿਦੇਸ਼ਾਂ ਨੂੰ ਜਾ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੂੰ ਸੁਰੱਖਿਆ ਫ੍ਰੀ ਦਿੱਤੀ ਜਾਵੇ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਾਈ ਕੀਤੀ ਜਾਵੇ ਤਾਂ ਜੋ ਸਾਡੀ ਬੇਰੁਜ਼ਗਾਰੀ ਹੈ ਉਹ ਦੂਰ ਹੋ ਸਕੇ। ਔਰ ਜਿਹੜਾ ਚੌਥਾ ਨੰਬਰ ਹੈਗੇ ਆ, ਸਾਡੇ ਖੇਤਾਂ ਦੇ ਵਿੱਚ ਜਿਹੜੀ ਵੇਸਟੇਜ ਆ, ਅਸੀਂ ਪਰਾਲੀ ਜਿਹਨੂੰ ਕਹਿੰਦੇ ਆ, ਉਹਦੇ ਵਾਸਤੇ ਵੀ ਸਰਕਾਰ ਨੂੰ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ, ਜਿਹਦੇ ਵਿੱਚ ਸਾਡੀ ਪਰਾਲੀ ਦੀ ਜਿਹੜੀ ਵੇਸਟੇਜ ਹੈ, ਪਰਾਲੀ ਆ ਸਾਡੀ ਜਾਂ ਹੋਰ ਫਸਲਾਂ ਦੀ ਰਹਿੰਦ ਖੂੰਹਦ ਆ, ਉਹਨਾਂ ਨੂੰ ਸੰਭਾਲਣ ਵਾਸਤੇ ਸਪੈਸ਼ਲ ਤੌਰ ਦੇ ਉੱਤੇ ਉਹਦਾ ਪੈਕੇਜ ਰੱਖਿਆ ਜਾਵੇ ਤਾਂ ਜੋ ਕਿਸਾਨਾਂ ਨੂੰ ਉਹਨਾਂ ਦੇ ਪਰਚਿਆਂ ਦਾ, ਪਰਾਲੀਆਂ ਦੇ ਉੱਤੇ ਜੋ ਜੁਰਮਾਨੇ ਆ ਜਾਂ ਰੈੱਡ ਐਂਟਰੀਆਂ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਹਜੇ ਝੋਨੇ ਦੀ ਫਸਲ ਆਉਣ ਦੇ ਵਿੱਚ ਤਕਰੀਬਨ ਅੱਠ ਤੋਂ ਦਸ ਮਹੀਨੇ ਰਹਿੰਦੇ ਆ ਅਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਦਸਾਂ ਮਹੀਨਿਆਂ ਦੇ ਉੱਤੇ ਉਹਦੇ ਦਾ ਪੂਰਾ ਤਰ੍ਹਾਂ ਕੰਮ ਕਰਕੇ ਔਰ ਸਪੈਸ਼ਲ ਬਜਟ ਇਸ ਗੱਲ ਦੇ ਉੱਤੇ ਰੱਖਿਆ ਜਾਵੇ। ਸੋ ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਇਹਨਾਂ ਮੰਗਾਂ ਦੇ ਉੱਤੇ ਜ਼ਰੂਰ ਗੌਰ ਕਰਕੇ ਜਿਹੜਾ ਬਜਟ ਸਾਡਾ ਪੇਸ਼ ਕਰਨਾ ਉਹਦੇ 'ਤੇ ਸਾਨੂੰ ਜ਼ਰੂਰ ਇਸ ਗੱਲ ਦਾ ਸਾਡਾ ਰੱਖਿਆ ਜਾਊਗਾ। ਸੋ ਧੰਨਵਾਦ ਸਰਕਾਰ ਦਾ ਜੇ ਇਸ ਗੱਲ ਸਾਡੇ ਬਜਟ ਦੇ ਵਿੱਚ ਲਿਆਉਂਦੇ ਆ ਤਾਂ।